ਆਮ ਆਦਮੀ ਪਾਰਟੀ ਦੇ ਵਿਧਾਇਕਾ ਪ੍ਰੋਫੈਸਰ Baljinder Kaur ਅਤੇ ਸੁਖਰਾਜ ਸਿੰਘ ਬੱਲ ਦੇ ਵਿਆਹ ਦੀ ਰਿਸੈਪਸ਼ਨ Amritsar ਵਿੱਚ ਰੱਖੀ ਗਈ ਸੀ। ਇਸ ਮੌਕੇ ਨਵੇਂ ਵਿਆਹੇ ਜੋੜੇ ਨੂੰ ਆਸ਼ੀਰਵਾਦ ਦੇਣ ਲਈ ਦਿੱਲੀ ਦੇ ਮੁੱਖ ਮੰਤਰੀ Arvind Kejriwal ਅਤੇ Akali Dal ਪ੍ਰਧਾਨ Sukhbir Singh Badal ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਸੁਖਬੀਰ ਬਾਦਲ ਨੇ ਜਿੱਥੇ Punjab ਸਰਕਾਰ ਦੇ ਬਜਟ ਤੇ ਸਵਾਲ ਚੁੱਕੇ, ਉੱਥੇ ਹੀ Navjot Singh Sidhu ਤੇ ਕਿਹਾ ਕਿ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ।
ਜਿਵੇਂ ਇਹਨਾਂ ਨੇ ਅਸੈਂਬਲੀ ਦਾ ਮੈਨੀਫੈਸਟੋ ਪੇਸ਼ ਕੀਤਾ ਸੀ, ਘਰ ਘਰ ਨੌਕਰੀ, ਸਾਰੇ ਕਿਸਾਨਾਂ ਦਾ ਕਰਜ਼ਾ ਮਾਫ, ਉਵੇਂ ਹੀ ਇਹਨੇ ਬਜਟ ਪੇਸ਼ ਕੀਤਾ। ਆ ਜਿਹੜਾ 5 ਰੁਪਏ ਪੈਟਰੋਲ ਜਾਂ ਡੀਜ਼ਲ ਦਾ ਘਟਾਇਆ ਹੈ, ਆਹ ਸੈਂਟ ਸਾਰੀ ਸਟੇਟਾਂ ਨੇ 7-8 ਮਹੀਨੇ ਪਹਿਲੇ ਘਟਾਤਾ ਸੀ। ਕੱਲੀ ਸੂਬਾ Punjab ਸੀ ਜਿਹਨੇ ਨਹੀਂ ਘਟਾਇਆ ਸੀ। ਮੈਨੂੰ ਲੱਗਦਾ ਜਿਹੜਾ ਇੰਨੇ ਸਾਲ ਇਹਨਾਂ ਟੈਕਸ ਇੰਨਾ ਵਧਾ ਕੇ ਰੱਖਿਆ, ਇਹਨੂੰ ਵਾਪਸ ਕਰਨਾ ਚਾਹੀਦਾ ਰਿਫੰਡ। ਸੋ ਅੱਜ ਜਿਹੜਾ ਇੱਕ ਝੂਠ ਦਾ ਪਲੰਦਾ, ਸਾਰੀ ਫਜਡ ਫਿਗਰਸ ਹੈਗੀਆਂ, ਇਲੈਕਸ਼ਨ ਕਰਕੇ ਇਹਨਾਂ ਨੇ ਆ ਸਾਰਾ ਪੇਸ਼ ਕੀਤਾ ਹੈ। ਅੱਛਾ, ਹੋਰ ਗੱਲ ਹੈ, ਕਹਿਦਾ ਸੀ 3000 ਆਹ ਮਾਫ ਕਰਾਂਗੇ, ਆਹ ਮਾਫ ਕਰਾਂ, ਪੈਸਾ ਰੱਖਿਆ ਨਹੀਂ ਉਹਨਾਂ ਵਾਸਤੇ, ਨਾ EMPLOYEES ਦੇ ਡੀਏ ਵਾਸਤੇ ਪੈਸਾ ਰੱਖਿਆ, ਨਾ ਪੇ ਕਮਿਸ਼ਨ ਦੀ ਜਿਹੜੀ ਇਹਨਾਂ ਦੀ ਪ੍ਰੋਵੀਜ਼ਨਿੰਗ ਕੀਤੀ ਹੈ। ਤਾਂ ਮਤਲਬ ਕਿ EMPLOYEES ਨੂੰ ਨਾ ਇਹਨਾਂ ਨੇ ਪੇ ਕਮਿਸ਼ਨ ਦੇਣਾ, ਨਾ ਡੀਏ ਦੀ ਪੇਮੈਂਟ ਕਰਨੀ ਹੈ। ਜਿਹੜਾ 1000 ਕਰੋੜ ਰੁਪਇਆ ਇਹਨਾਂ ਦਾ ਪੈਨਸ਼ਨ ਪਿਛਲੇ ਸਾਲ ਦੀ ਨਹੀਂ ਦਿੱਤੀ, ਉਹਦਾ ਵੀ ਕੋਈ ਪ੍ਰੋਵੀਜ਼ਨ ਨਹੀਂ ਦਿੱਤਾ। ਸੋ ਆਹ ਸਾਰਾ ਇੱਕ ਝੂਠ ਦਾ ਪਲੰਦਾ ਹੈ।
ਯੂਥ ਫਿਰ ਨਿਰਾਸ਼ ਹੋਈ ਹੈ ਜੀ, ਯੂਥ ਫਿਰ ਨਿਰਾਸ਼ ਹੋਇਆ।
ਨਵਜੋਤ ਸਿੱਧੂ ਤੇ ਹੋਰ ਵਿਧਾਇਕਾਂ ਦਾ ਜੋ ਚਿਹਰਾ ਕੱਲ ਵਿਧਾਨ ਸਭਾ ਦੇ ਅੰਦਰ ਨਜ਼ਰ ਆਇਆ, ਉਹਦੇ ਬਾਰੇ?
ਕੱਲ ਜੋ ਕੱਲ ਆਪਸ ਵਿੱਚ ਵਿਵਾਦ ਹੋਇਆ, ਉਹਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਵਿਧਾਨ ਸਭਾ ਦੀ ਕਿੰਨੀ ਕੁ, ਕਿਸ ਤਰ੍ਹਾਂ ਦੀ ਡਿਸਪਲਿਨਰੀ ਕੀ ਹੈ?
ਸੀ, ਮੈਂ ਸਟਰੋਂਗਲੀ ਪ੍ਰੋਟੈਸਟ ਕਰਨਾ, ਕੰਡੈਮ ਕਰਦਾ ਜੋ ਕਾਂਗਰਸ ਐਮਐਲਏ ਦਾ ਬਿਹੇਵੀਅਰ ਸੀ ਕੱਲ੍ਹ ਅਸੈਂਬਲੀ 'ਚ, ਜੋ ਉਹਨਾਂ ਨੇ ਲਫ਼ਜ਼ ਬਦਲੇ ਵਰਤੇ, ਮੈਨੂੰ ਲੱਗਦਾ ਸ਼ੋਭਾ ਨਹੀਂ ਦਿੰਦਾ।
ਕੱਲ ਫਿਰ।
ਇਸ ਮੌਕੇ ਤੇ Arvind Kejriwal ਨੇ ਵੀ Navjot Singh Sidhu ਵੱਲੋਂ ਦਿੱਤੇ ਬਿਆਨ ਦੀ ਨਿਖੇਧੀ ਕੀਤੀ ਹੈ।
मैं आज हमारी एमएलए है Baljinder Kaur जी, उनकी शादी में आया हूँ मैं और प्राइवेट विजिट है, तो मैं उम्मीद करता हूँ और भगवान से प्रार्थना करता हूँ उनको अच्छी मैरिड लाइफ और सुखी ज़िंदगी दें।
रिस्पेक्टेड सर, जो सिद्धू के ऊपर देशद्रोही का जो टैग लग रहा है, उसके ऊपर आप क्या कहना चाहते हैं?
मुझे लगता है जो बयान सिद्धू साहब ने दिया है उससे पूरे देश के लोगों की भावनाएं आहत हुई हैं। ऐसे वक्त में जबकि पूरा देश चाहता है कि पाकिस्तान के खिलाफ सख्त कार्रवाई की जाए और हमारे 41 जवानों को पाकिस्तान ने इस तरह से आतंकवादी हमले में उनको मरवा दिया, तो Navjot Singh Sidhu जी की दोस्ती है इमरान खान से, अपनी दोस्ती को उन्होंने ऊपर रखा और देश को वो भूल गए। ये बात सही नहीं है, सब लोग उनके बयान से आहत हैं।
ਹਾਲਾਂਕਿ 17 ਫਰਵਰੀ ਵਿਆਹ ਵਾਲੇ ਦਿਨ ਹੀ ਉਮੀਦ ਜਤਾਈ ਜਾ ਰਹੀ ਸੀ ਕਿ Arvind Kejriwal ਵਿਧਾਇਕਾ ਪ੍ਰੋਫੈਸਰ Baljinder Kaur ਅਤੇ ਸੁਖਰਾਜ ਸਿੰਘ ਬੱਲ ਦੇ ਵਿਆਹ ਵਿੱਚ ਸ਼ਿਰਕਤ ਕਰ ਸਕਦੇ ਨੇ। Amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.